ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Pind & Punjab channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਆਪਣੇ ਪਿੰਡ ਦੀ ਇੱਕ ਵੀਡੀਓ ਦਿਖਾ ਰਹੇ ਹਾਂ ਜੀ। ਸਾਡੇ ਪਿੰਡ ਮੰਦਰ ਦੇ ਵਿੱਚ ਸ਼੍ਰੀ ਰਾਮ ਤੇ ਲਛਮਣ ਤੇ ਸੀਤਾ ਦੀ ਮੂਰਤੀ ਸਥਾਪਨਾ ਕੀਤੀ ਗਈ ਜੀ। ਤੇ ਸਾਡੇ ਪਿੰਡ ਭੂਰੀ ਵਾਲੇ ਮਹਾਰਾਜ ਜੀ ਆਏ ਨੇ, ਉਹਨਾਂ ਨੇ ਆਪਣੇ ਭੋਗ ਪਾਏ ਜੀ। ਬਹੁਤ ਹੀ ਪਿੰਡ ਦੇ ਵਿੱਚ ਉਹਨਾਂ ਦਾ ਬੜੀ ਸ਼ਰਧਾ ਨਾਲ ਸਵਾਗਤ ਕੀਤਾ ਗਿਆ ਜੀ।
ਇੱਥੇ ਜੀ ਮਹਾਰਾਜ ਜੀ ਨੇ ਭੋਗ ਪਾ ਦਿੱਤੇ ਤੇ ਹੁਣ ਆਰਤੀ ਹੋ ਰਹੀ ਹੈ ਜੀ।
ਉਹਨਾਂ ਨੇ ਅੰਮ੍ਰਿਤ ਬਾਣੀ ਦੇ ਭੋਗ ਪਾਏ ਜੀ। ਬਹੁਤ ਹੀ ਰੌਣਕਾਂ ਲੱਗੀਆਂ ਹੁੰਦੀਆਂ ਪਿੰਡ ਦੇ ਵਿੱਚ ਜੀ। ਸਾਰੇ ਜਣੇ ਤੁਸੀਂ ਦੇਖ ਲਓ ਜੀ, ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਬਣਿਆ ਵਾ ਹੈ। ਸਾਰਾ ਹੀ ਪਿੰਡ ਫੁੱਲਾਂ ਦੇ ਨਾਲ ਸਜਿਆ ਪਿਆ ਜੀ। ਤੇ ਮੂਰਤੀ ਸਥਾਪਨਾ ਕੀਤੀ ਗਈ, ਮੂਰਤੀ ਸਥਾਪਨਾ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ।
ਇਹ ਦੇਖੋ ਜੀ, ਸਾਰਾ ਹੀ ਮੰਦਰ ਅੰਦਰ ਫੁੱਲਾਂ ਦੇ ਨਾਲ ਸਜਾਇਆ ਗਿਆ ਜੀ। ਪਹਿਲਾਂ ਇੱਥੇ ਰਾਧਾ ਕ੍ਰਿਸ਼ਨ ਦੀ ਮੂਰਤੀ ਦੀ ਸਥਾਪਨਾ ਹੋਈ, ਉਹ ਰਾਧਾ ਕ੍ਰਿਸ਼ਨ ਦੇ ਮੰਦਰ ਦੇ ਨਾਂ ਦੇ ਨਾਲ ਨਾਲੇ ਮੰਦਰ ਜਾਣਿਆ ਜਾਂਦਾ ਹੈ ਜੀ। ਹਨੂੰਮਾਨ ਦੀ ਮੂਰਤੀ ਹੈ ਜੀ, ਰਾਧਾ ਕ੍ਰਿਸ਼ਨ ਦੀ ਮੂਰਤੀ ਹੈ। ਇਹ ਸ਼ਿਵਲਿੰਗ ਹੈ ਜੀ। ਸ਼ਿਵਲਿੰਗ ਦੀ ਵੀ ਬਹੁਤ ਵਧੀਆ ਢੰਗ ਨਾਲ ਦੇਖੋ ਜੀ, ਫੁੱਲਾਂ ਨਾਲ ਡੈਕੋਰੇਸ਼ਨ ਸਾਰੇ ਹੀ ਕੀਤੀ ਹੋਈ ਹੈ। ਤੇ ਮਾਤਾ ਦੀ ਵੀ ਮੂਰਤੀ ਸਥਾਪਨਾ ਕੀਤੀ ਹੋਈ ਵੀ ਪਹਿਲਾਂ ਹੀ ਕੀਤੀ ਹੋਈ ਹੈ। ਇਹ ਸਾਰੀਆਂ ਮੂਰਤੀਆਂ ਪਹਿਲੇ ਇੱਥੇ ਮੰਦਰ ਦੇ ਅੰਦਰ ਹੈਗੀਆਂ ਜੀ। ਹੁਣ ਕੀਤੀ ਰਾਮ ਜੀ ਦੀ, ਲਛਮਣ ਜੀ ਦੀ ਤੇ ਸੀਤਾ ਜੀ ਦੀ, ਤਿੰਨ ਮੂਰਤੀਆਂ ਸਥਾਪਨਾ ਕੀਤੀਆਂ ਗਈਆਂ।
ਮਿਲਣ ਵਧਾਈਆਂ ਜੀ ਸੰਗ ਤੇ ਭੋਗ ਗੁਰਾਂ ਨੂੰ ਲੱਗਿਆ।
ਤੇ ਮਹਾਰਾਜ ਜੀ ਦਾ ਹੁਣ ਭੋਗ ਪੈ ਗਿਆ ਜੀ।
ਗਰੀਬ ਦਾਸ ਮੁਕਤਾ ਤੁਲੇ, ਗਰੀਬ ਦਾਸ ਮੁਕਤਾ ਤੁਲੇ, ਤਨ ਕੇ ਸ਼ੋਭਨ ਜਾਮ ਸੰਗ ਤੇ ਭੋਗ ਗੁਰਾਂ ਨੂੰ ਲੱਗਿਆ। ਅੱਜ ਮਿਲਣ ਵਧਾਈਆਂ ਜੀ ਸੰਗ ਤੇ ਭੋਗ ਗੁਰਾਂ ਨੂੰ ਲੱਗਿਆ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਰਾਮ ਹਰੇ ਹਰੇ, ਹਰੇ
ਰਾਮ ਹਰੇ ਰਾਮ, ਰਾਮ ਰਾਮ ਹਰੇ ਹਰੇ, ਹਰੇ ਰਾਮ ਹਰੇ ਰਾਮ, ਰਾਮ ਰਾਮ ਹਰੇ ਹਰੇ।
ਰਾਮ ਸੁਮਿਰ, ਰਾਮ ਸੁਮਿਰ, ਰਾਮ ਸੁਮਿਰ ਹੀਰਾ। ਰਾਮ ਸੁਮਿਰ, ਰਾਮ ਸੁਮਿਰ, ਰਾਮ ਸੁਮਿਰ ਹੀਰਾ। ਮੁਸ਼ਕਿਲ ਆਸਾਨ ਹੋਏ, ਮਿਟੈ ਦੁੱਖ ਪੀੜਾ।
ਹਰੇ ਰਾਮ ਹਰੇ ਰਾਮ। ਘਿਸਣ 'ਚ ਲੱਗੇ ਰਹੇ ਤੁਲਸੀਦਾਸ ਜੀ। ਔਰ ਫਿਰ ਜਦੋਂ ਦੇਖਿਆ ਉਹਨਾਂ ਨੇ ਕਿ ਦਿਨ ਚੜ੍ਹ ਗਿਆ, ਉਹ ਹਨੂਮਾਨ ਜੀ ਝੂਠ ਬੋਲਦੇ ਹੈ, ਮੇਰੇ ਨਾਲ ਵਾਅਦਾ ਕੀਤਾ ਸੀ, ਆਏ ਨਹੀਂ। ਔਰ ਹਨੂਮਾਨ ਜੀ ਇਹ ਸਭ ਕੌਤਕ ਦੇਖ ਰਹੇ ਹੈ। ਫਿਰ ਜਦੋਂ ਉਹਨਾਂ ਨੇ ਹਨੂਮਾਨ ਜੀ ਨੂੰ ਵਾਹਨ ਕੀਤਾ, ਆਵਾਹਨ ਕੀਤਾ ਕਿ ਹਨੂਮਾਨ ਜੀ ਕਿਰਪਾ ਕਰੋ, ਮੈਨੂੰ ਮਿਲੋ। ਮਿਲੇ ਨਹੀਂ ਤੁਸੀਂ, ਕਹਿੰਦੇ ਮਿਲਣਾ ਸੀ। ਕਹਿੰਦੇ ਹਾਂ ਬਈ ਦੱਸ। ਕਹਿੰਦੇ ਮਹਾਰਾਜ ਉਹ ਤਾਂ ਆਏ ਨਹੀਂ। ਉਹ ਕਹਿੰਦੇ ਬਈ ਭਗਤਾ, ਇਹ ਜਿਹੜਾ ਪ੍ਰੇਮ ਹੈ, ਇਹ ਇੰਨਾ ਤੇਰਾ ਪ੍ਰੇਮ ਜ਼ਿਆਦਾ ਹੋ ਗਿਆ ਕਿ ਮਾੜਾ ਮੋਟਾ ਕਦੇ ਅੱਖ ਚੱਕ ਕੇ ਵੀ ਤਾਂ ਦੇਖ ਲੈਣਾ ਸੀ, ਚੰਦਨ ਵਿੱਚ ਹੀ ਸਾਰਾ ਮਨ ਲਗਾਤਾ। ਕਦੇ ਕਦੇ ਵਿੱਚ ਦੇਖ ਵੀ ਲੈਣਾ ਸੀ ਵੀ ਆਏ ਕਿ ਨਹੀਂ ਆਏ। ਅੱਛਾ ਕਹਿੰਦੇ ਮੈਂ ਹੁਣ, ਕਹਿੰਦੇ ਬਿਲਕੁਲ ਆਣਗੇ, ਉਹ ਆਏ ਸੀ ਨਿਕਲ ਗਏ, ਕੱਲ੍ਹ ਫੇਰ ਆਣਗੇ। ਫਿਰ ਉੱਥੇ ਉਹਨੇ ਫਿਰ ਜਿਹੜਾ ਹੈ ਉਸੇ ਤਰ੍ਹਾਂ ਚੰਦਨ ਘਿਸਣਾ ਸ਼ੁਰੂ ਕਰ ਦਿੱਤਾ ਔਰ ਚੰਦਨ।
मेरी झोपड़ी के भाग आज खुल जाएंगे, राम आएंगे। मेरी झोपड़ी के भाग आज खुल जाएंगे, राम आएंगे। राम आएंगे, आएंगे, राम आएंगे। राम आएंगे, आएंगे, राम आएंगे। मेरी झोपड़ी के भाग आज खुल जाएंगे, राम आएंगे। मेरी झोपड़ी के भाग आज खुल जाएंगे, राम आएंगे।